ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਹਰੇਕ ਕੋਈ ਚਾਹੁੰਦਾ ਹੈ ਕਿ ਆਪਾਂ ਸੁਖੀ ਰਹੀਏ, ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਹੋਣ, ਸਭ ਠੀਕ ਠਾਕ ਰਵੇ, ਹਮੇਸ਼ਾ ਸੁੱਖ ਮੰਗਦੇ ਹਨ, ਪਰ ਕਦੀ ਇਹ ਨਹੀਂ ਸੋਚਿਆ ਕਿ ਅਸੀਂ ਸੁਖੀ ਰਹਿਣ ਦੇ ਲਈ ਕਰਦੇ ਕੀ ਹਾਂ। ਆਪਾਂ ਚਾਹੁੰਦੇ ਕੀ ਹਾਂ ਕਿ ਸਾਨੂੰ ਸਭ ਕੁਝ ਮਿਲ ਜਾਵੇ, ਪਰ ਅਸੀਂ ਕਰੀਏ ਕੁਝ ਨਾ। ਪਰ ਇਹ ਕੁਦਰਤ ਦਾ ਨਿਯਮ ਹੈ ਕਿ ਜੇ ਕੁਝ ਪ੍ਰਾਪਤ ਕਰਨਾ ਹੈ ਤਾਂ ਕੁਝ ਕਰਨਾ ਵੀ ਪੈਣਾ ਹੈ। ਜੇ ਆਪਾਂ ਕਿਸੇ ਨੂੰ ਕੁਝ ਦਿੰਦੇ ਹਾਂ, ਉਸ ਦਾ ਦੁੱਗਣਾ ਪ੍ਰਾਪਤ ਹੋਵੇ। ਜਿਵੇਂ ਮੰਨ ਲਓ ਜਿਵੇਂ ਮੰਨ ਲਓ ਕਿ ਜੇ ਆਪਾਂ ਕਿਸੇ ਦੇ ਨਾਲ ਪਿਆਰ ਨਾਲ ਗੱਲ ਕਰੀਏ, ਪਿਆਰ ਨਾਲ ਬੋਲੀਏ, ਅਗਲਾ ਵੀ ਆਪਾਂ ਨੂੰ ਦੁੱਗਣਾ ਇੱਜ਼ਤ ਮਾਣ ਦਿੰਦਾ ਹੈ। ਪਰ ਜੇ ਕਿਸੇ ਨੂੰ ਮੰਦੇ ਸ਼ਬਦ ਬੋਲੀਏ ਜਾਂ ਕਹਿ ਲਓ ਕਿਸੇ ਨੂੰ ਕਿਤੇ ਗਾਲ ਹੀ ਕੱਢ ਦਈਏ, ਤਾਂ ਅਗਲਾ ਇੱਕ ਬਦਲੇ ਚਾਰ ਸੁਣਾਵੇਗਾ। ਹੁਣ ਇਹ ਆਪਣੇ 'ਤੇ ਡਿਪੈਂਡ ਹੈ ਕਿ ਆਪਾਂ ਕੀ ਪ੍ਰਾਪਤ ਕਰਨਾ ਹੈ। ਜੋ ਦੇਵਾਂਗੇ ਉਹੀ ਵਾਪਸ ਮਿਲੇਗਾ। ਜੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਨਿੱਕਾ ਜਿਹਾ ਬਦਲਾਵ ਲੈ ਆਈਏ ਤਾਂ ਬ ਤਾਂ ਬਹੁਤ ਕੁਝ ਬਦਲ ਸਕਦਾ ਹੈ। ਜਿਸ ਤਰ੍ਹਾਂ ਇਨਸਾਨ ਨੂੰ ਬਰਬਾਦ ਕਰਨ ਦੇ ਲਈ ਇੱਕ ਮਾੜੀ ਆਦਤ ਹੀ ਕਾਫੀ ਹੈ ਤੇ ਦੂਜੇ ਪਾਸੇ ਇੱਕ ਚੰਗੀ ਆਦਤ ਕਾਮਯਾਬ ਵੀ ਬਣਾ ਸਕਦੀ ਹੈ। ਤੇ ਆਓ ਆਪਾਂ ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਇੱਕ ਘਟਨਾ ਸੱਚੀ ਦੱਸਣ ਜਾ ਰਹੇ ਹਾਂ, ਇਸ ਨੂੰ ਜ਼ਰੂਰ ਪੂਰਾ ਸੁਣਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਸਾਧ ਸੰਗਤ ਜੀ, ਸ਼੍ਰੀ ਅੰਮ੍ਰਿਤਸਰ ਸਾਹਿਬ ਧੰਨ ਗੁਰੂ ਰਾਮਦਾਸ ਜਦੋਂ ਇਹ ਨਾਮ ਲੈਂਦੇ ਹਾਂ ਤੇ ਸਾਡੇ ਅੱਖਾਂ ਦੇ ਸਾਹਮਣੇ ਦਰਬਾਰ ਸਾਹਿਬ ਦਾ ਅਨੋਖਾ ਦ੍ਰਿਸ਼ ਬਣ ਜਾਂਦਾ ਹੈ। ਸੰਗਤ ਜੀ, ਗੁਰੂ ਦੀ ਵਡਿਆਈ ਗੁਰੂ ਆਪਣੀ ਵਡਿਆਈ ਆਪ ਨਹੀਂ ਕਰਾਉਂਦਾ ਤੇ ਨਾ ਹੀ ਕਦੇ ਸਿੱਖ ਕਹਿੰਦਾ ਹੈ ਕਿ ਗੁਰੂ ਦੀ ਵਡਿਆਈ ਕਰੋ, ਸਤਿਕਾਰ ਕਰੋ। ਸਤਿਕਾਰ ਗੁਰੂ ਆਪ ਲੈ ਲੈਂਦਾ ਹੈ। ਗੁਰੂ ਐਸੇ ਕੌਤਕ ਕਰਦੇ ਨੇ ਕਿ ਮਨੁੱਖ ਆਪਣੇ ਆਪ ਸਾਧ ਸੰਗਤ ਜੀ ਗੁਰੂਆਂ ਦਾ ਸਤਿਕਾਰ ਕਰਦਾ ਹੈ। ਇੱਕ ਵਾਰ ਦੀ ਘਟਨਾ ਹੈ, ਇਹ ਘਟਨਾ ਉੱਨੀ ਸੌ ਚੁਹੱਤਰ ਦੀ ਹੈ, ਰਾਜਪੁਰੇ ਦੀ ਹੈ। ਉੱਥੇ ਇੱਕ ਵਾਇਰ ਫੈਕਟਰੀ ਸੀ। ਵਾਇਰ ਫੈਕਟਰੀ ਦੇ ਵਿੱਚ ਇੱਕ ਧੰਨਾ ਸਿੰਘ ਨਾਮ ਦਾ ਗੁਰਸਿੱਖ ਡਰਾਈਵਰੀ ਦਾ ਕੰਮ ਕਰਦਾ ਸੀ, ਨੌਕਰੀ ਕਰਦਾ ਸੀ। ਉੱਥੋਂ ਦੀਆਂ ਮਸ਼ੀਨਾਂ ਖਰਾਬ ਹੋ ਗਈਆਂ। ਜਿਹੜੀਆਂ ਮਸ਼ੀਨਾਂ ਸੀ ਉਹ ਜਰਮਨ ਦੀਆਂ ਸੀ। ਜਰਮਨ ਮਸ਼ੀਨਾਂ ਦਾ ਇੱਥੇ ਕੋਈ ਮਕੈਨਿਕ ਨਹੀਂ ਸੀ, ਇਸ ਲਈ ਜਰਮਨ ਤੋਂ ਹੀ ਸਪੈਸ਼ਲ ਇੱਕ ਇੰਜੀਨੀਅਰ ਬੁਲਾਇਆ ਗਿਆ। ਉਹ ਇੰਜੀਨੀਅਰ ਆਇਆ ਤੇ ਉਹਨੇ ਥੋੜ੍ਹੇ ਸਮੇਂ ਦੇ ਵਿੱਚ, ਇੱਕ ਦੋ ਦਿਨਾਂ ਦੇ ਵਿੱਚ ਉਹ ਮਸ਼ੀਨਾਂ ਠੀਕ ਕਰ ਦਿੱਤੀਆਂ, ਪਰ ਉਹਦੇ ਕੋਲ ਦੋ ਚਾਰ ਦਿਨ ਹੋਰ ਬਾਕੀ ਸੀ। ਉਹ ਡਰਾਈਵਰ ਧੰਨਾ ਸਿੰਘ ਨੂੰ ਕਹਿੰਦਾ ਕਿ ਇੱਥੇ ਕੋਈ ਘੁੰਮਣ ਦੀ ਜਗ੍ਹਾ ਹੈ, ਮੈਂ ਘੁੰਮ ਕੇ ਆਉਣਾ ਹੈ, ਕਿਉਂਕਿ ਗੁਰਸਿੱਖ ਹੈ, ਗੁਰਸਿੱਖਾਂ ਦੇ ਲਈ ਸਭ ਤੋਂ ਸੋਹਣੀ ਜਗ੍ਹਾ, ਵਧੀਆ ਜਗ੍ਹਾ ਧੰਨ ਗੁਰੂ ਰਾਮਦਾਸ ਜੀ ਦਾ ਦਰਬਾਰ ਹੀ ਹੈ, ਮਨਮੋਹਿਕ ਦ੍ਰਿਸ਼। ਡਰਾਈਵਰ ਧੰਨਾ ਸਿੰਘ ਨੇ ਉਸ ਇੰਜੀਨੀਅਰ ਨੂੰ ਕਿਹਾ ਕਿ ਜਰਮਨ ਇੰਜੀਨੀਅਰ ਨੂੰ ਕਿਹਾ ਕਿ ਤੁਸੀਂ ਗੋਲਡਨ ਟੈਂਪਲ ਦਾ ਨਾਮ ਸੁਣਿਆ ਹੈ? ਕਹਿੰਦਾ, ਹਾਂਜੀ, ਮੈਂ ਸੁਣਿਆ ਹੈ, ਬਿਲਕੁਲ ਸੁਣਿਆ ਹੈ। ਕਹਿੰਦੇ, ਤੁਹਾਨੂੰ ਮੈਂ ਗੋਲਡਨ ਟੈਂਪਲ ਲੈ ਕੇ ਜਾਵਾਂਗਾ। ਦੂਸਰੇ ਦਿਨ ਉਹ ਤਿਆਰ ਹੋ ਗਏ ਤੇ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਪਹੁੰਚ ਗਏ। ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਪਾਸ ਸਭ ਤੋਂ ਪਹਿਲਾਂ ਉੱਥੇ ਜੋੜੇ ਉਤਾਰੇ। ਜਦੋਂ ਉਸ ਨੂੰ ਕਿਹਾ ਕਿ ਇੰਜੀਨੀਅਰ ਨੂੰ, ਇੰਜੀਨੀਅਰ ਉਹ ਕਹਿੰਦਾ ਕਿ ਜੋੜੇ ਕਿਉਂ ਉਤਾਰਨੇ ਨੇ? ਧੰਨਾ ਸਿੰਘ ਜੀ ਕਹਿੰਦੇ ਕਿ ਕਿ ਸਾਡੀ ਇਹ ਮਰਿਆਦਾ ਹੈ, ਕਾਨੂੰਨ ਹੈ, ਆਪਾਂ ਨੂੰ ਜੋੜੇ ਉਤਾਰਨੇ ਹੀ ਪੈਣਗੇ। ਉਹਨੇ ਜੋੜੇ ਉਤਾਰ ਦਿੱਤੇ। ਜਦੋਂ ਜਦੋਂ ਗੰਗਾ ਦੇ ਵਿੱਚੋਂ ਚਰਨ ਧੋ ਲੰਗਰ ਲੱਗੇ, ਗੁਰਸਿੱਖਾਂ ਨੇ ਵੀ ਕਿਹਾ ਕਿ ਤੁਸੀਂ ਵੀ ਚਰਨ ਧੋ ਕੇ, ਆਪਣੇ ਪੈਰ ਧੋ ਕੇ। ਚਲੋ ਉਹਨੇ ਉਹ ਗੱਲ ਵੀ ਮੰਨੀ, ਪੈਰ ਧੋ ਲਏ। ਫਿਰ ਸਿਰ ਢੱਕਣ ਬਾਰੇ ਕਿਹਾ, ਉਹਨੇ ਫਿਰ ਸਿਰ ਵੀ ਢੱਕ ਲਿਆ ਕਿ ਸਾਡਾ ਕਾਨੂੰਨ ਹੈ, ਲਾਅ ਹੈ, ਇਹ ਮੰਨਣਾ ਹੀ ਪੈਣਾ ਹੈ। ਹੁਣ ਉਸਨੇ ਸਿਰ ਢੱਕਿਆ ਤੇ ਅੰਦਰ ਗਏ। ਜਦੋਂ ਅੰਦਰ ਗਏ ਤੇ ਉਹ ਪੁੱਛਦਾ ਹੈ ਕਿ ਇੱਥੇ ਇੰਨੀ ਸਫਾਈ ਕਿਵੇਂ? ਡਰਾਈਵਰ ਧੰਨਾ ਸਿੰਘ ਨੇ ਜਵਾਬ ਦਿੱਤਾ ਤੇ ਇੱਥੇ ਗੋਡ ਦੇ ਸੇਵਕ ਆਉਂਦੇ ਨੇ ਤੇ ਉਹ ਸੇਵਾ ਕਰਦੇ ਨੇ, ਸਾਫ਼ ਸਫਾਈ ਉਹੀ ਰੱਖਦੇ ਨੇ। ਉਸ ਤੋਂ ਬਾਅਦ ਉਹ ਅੰਦਰ ਗਏ ਤੇ ਦਰਬਾਰ ਸਾਹਿਬ ਅੰਦਰ ਜਾ ਕੇ ਮੱਥਾ ਟੇਕਿਆ। ਰਾਗੀ ਕੀਰਤਨ ਕਰ ਰਹੇ ਸੀ, ਰਾਗੀਆਂ ਦੇ ਪਿੱਛੇ ਬੈਠ ਗਏ। ਕੀਰਤਨ ਸੁਣਦੇ ਰਹੇ ਤੇ ਸੁਣਦੇ ਰਹੇ, ਤਿੰਨ ਘੰਟੇ ਬੀਤ ਗਏ, ਪਰ ਉਹਨਾਂ ਨੂੰ ਤਿੰਨ ਘੰਟੇ ਸਿਰਫ ਦਸ ਮਿੰਟਾਂ ਵਰਗੇ ਲੱਗੇ। ਦੋਨਾਂ ਦਾ ਹੀ ਮਨ ਜੁੜਿਆ ਸੀ। ਆਖਿਰਕਾਰ ਡਰਾਈਵਰ ਧੰਨਾ ਸਿੰਘ ਨੂੰ ਤਾਂ ਪੰਜਾਬੀ ਆਉਂਦੀ ਸੀ, ਗੁਰਮੁਖੀ ਆਉਂਦੀ ਸੀ, ਕੀਰਤਨ ਦੀ ਸਮਝ ਆ ਰਹੀ ਸੀ। ਤਿੰਨ ਘੰਟਿਆਂ ਦੇ ਬਾਅਦ ਧੰਨਾ ਸਿੰਘ ਨੇ ਸੋਚਿਆ ਕਿ ਇਹਨਾਂ ਨੂੰ ਤਾਂ ਸਮਝ ਨਹੀਂ ਆ ਰਹੀ ਹੋਣੀ ਤੇ ਮੈਂ ਐਵੇਂ ਧੱਕੇ ਦੇ ਨਾਲ ਬਿਠਾਈ ਬੈਠਾ ਹਾਂ, ਸ਼ਾਇਦ ਬੁਰਾ ਹੀ ਨਾ ਮੰਨ ਜਾਣ, ਮਜਬੂਰੀ ਵਿੱਚ ਬੈਠੇ ਨੇ ਮੇਰੇ ਕਰਕੇ। ਸਾਧ ਸੰਗਤ ਜੀ, ਉਹ ਫਿਰ ਬਾਹਰ ਆ ਗਏ ਉੱਠ ਕੇ ਤੇ ਜਰਮਨ ਗੋਰੇ ਨੇ ਪੁੱਛਿਆ, ਧੰਨਾ ਸਿੰਘ, ਤੁਹਾਨੂੰ ਕੀਰਤਨ ਦੀ ਸਮਝ ਆ ਰਹੀ ਸੀ ਜੋ ਬੋਲ ਰਹੇ ਸੀ? ਧੰਨਾ ਸਿੰਘ ਕਹਿੰਦਾ, ਹਾਂ, ਬਿਲਕੁਲ ਆ ਰਹੀ ਸੀ, ਗੁਰਮੁਖੀ ਭਾਸ਼ਾ ਮੈਨੂੰ ਆਉਂਦੀ ਹੈ, ਬਿਲਕੁਲ ਸਮਝ ਆ ਰਹੀ ਸੀ ਮੈਨੂੰ। ਉਹ ਜਰਮਨ ਗੋਰਾ ਕਹਿੰਦਾ ਕਿ ਨਹੀਂ, ਕੀਰਤਨ ਤਾਂ ਜਰਮਨ ਭਾਸ਼ਾ ਵਿੱਚ ਹੋ ਰਿਹਾ ਸੀ, ਕੀਰਤਨ ਸਾਰਾ ਜਰਮਨ ਭਾਸ਼ਾ ਵਿੱਚ ਸੀ, ਤੈਨੂੰ ਕਿਵੇਂ ਭਾਸ਼ਾ ਆਉਂਦੀ? ਉਹ ਬੜਾ ਹੈਰਾਨ ਹੋਇਆ। ਧੰਨਾ ਸਿੰਘ ਸਮਝ ਗਿਆ ਕਿ ਇਹ ਗੁਰੂ ਰਾਮਦਾਸ ਜੀ ਦੀ ਵਡਿਆਈ ਹੈ, ਉਹਨਾਂ ਦੀ ਕਿਰਪਾ ਹੈ, ਉਹਨਾਂ ਦਾ ਹੀ ਇਹ ਅਨੋਖਾ ਕੌਤਕ ਹੈ। ਉਸ ਗੋਰੇ ਜਰਮਨ ਨੇ ਦਰਬਾਰ ਸਾਹਿਬ ਦੀਆਂ ਫੋਟੋਆਂ ਵੀ ਖਿੱਚੀਆਂ, ਦੇਗ ਵੀ ਕਰਵਾਈ, ਪਰਿਕਰਮਾ ਵੀ ਕੀਤੀ, ਮੱਥਾ ਟੇਕਿਆ ਤੇ ਫਿਰ ਉਹ ਧੰਨਾ ਸਿੰਘ ਉਸ ਨੂੰ ਲੰਗਰ ਹਾਲ ਵੱਲ ਲੈ ਗਿਆ। ਲੰਗਰ ਵਿੱਚ ਪਹੁੰਚ ਕੇ ਉਹਨਾਂ ਨੇ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕ ਕੇ ਜਦੋਂ ਬਰਤਨ ਰੱਖੇ ਤੇ ਸੇਵਾਦਾਰ ਨੂੰ ਫੜਾਏ ਤਾਂ ਉਹ ਗੋਰਾ ਉਹ ਗੋਰਾ ਜਰਮਨ ਕਹਿਣ ਲੱਗਾ ਕਿ ਇਸ ਛਕੇ ਹੋਏ ਪ੍ਰਸ਼ਾਦੇ ਦੇ, ਭੋਜਨ ਦੇ ਆਪਾਂ ਪੈਸੇ ਕਿੱਥੇ ਪੇ ਕਰਨੇ ਹਨ, ਇਹਦੇ ਪੈਸੇ ਕਿੱਥੇ ਦੇਣੇ ਹਨ? ਤਾਂ ਧੰਨਾ ਸਿੰਘ ਨੇ ਕਿਹਾ ਕਿ ਇਹ ਫਰੀ ਫੂਡ ਹੈ, ਇਹਦੇ ਆਪਾਂ ਕੋਈ ਵੀ ਪੈਸੇ ਨਹੀਂ ਦੇਣੇ, ਇਹ ਲੰਗਰ ਪ੍ਰਸ਼ਾਦਾ ਭੇਟਾ ਰਹਿਤ ਹੈ, ਫ੍ਰੀ ਹੈ। ਇਹ ਗੱਲ ਸੁਣ ਕੇ ਉਹ ਜਰਮਨ ਗੋਰਾ ਬਹੁਤ ਪ੍ਰਭਾਵਿਤ ਹੋਇਆ ਤੇ ਬੜਾ ਖੁਸ਼ ਹੋਇਆ। ਉਸ ਤੋਂ ਬਾਅਦ ਉਹ ਗੋਰਾ ਉਸ ਤੋਂ ਬਾਅਦ ਉਹ ਗੋਰਾ ਜਰਮਨ ਸ਼ਾਮ ਤੱਕ ਉੱਥੇ ਹੀ ਰਿਹਾ ਦਰਬਾਰ ਸਾਹਿਬ। ਜਦੋਂ ਸ਼ਾਮ ਦਾ ਸਮਾਂ ਹੋਇਆ, ਮਹਾਰਾਜ ਜੀ ਦਾ ਸੁੱਖ ਆਸਣ ਹੋਇਆ, ਸਮਾਪਤੀ ਹੋਈ, ਮਹਾਰਾਜ ਦੇ ਸਰੂਪ ਦਰਬਾਰ ਸਾਹਿਬ ਤੋਂ ਅਕਾਲ ਤਖਤ ਜਾਣ ਲੱਗੇ ਤਾਂ ਉਹ ਗੋਰਾ ਪੁੱਛਦਾ ਹੈ ਕਿ ਇਹ ਕੀ ਹੋ ਰਿਹਾ ਹੈ? ਤਾਂ ਧੰਨਾ ਸਿੰਘ ਕਹਿਣ ਲੱਗਾ, ਮਹਾਰਾਜ ਆਪਣੇ ਗੋਡ ਆਪਣੇ ਵਿਸ਼ਰਾਮ ਸਥਾਨਾਂ ਵੱਲ ਜਾ ਰਹੇ ਹਨ। ਤਾਂ ਉਸ ਗੋਰੇ ਨੇ ਵੀ ਪਾਲਕੀ ਨੂੰ ਮੋਢਾ ਦਿੱਤਾ, my God, my God, my Jesus ਕਰਦਾ ਕਰਦਾ ਮਹਾਰਾਜ ਦੇ ਨਾਲ ਅਕਾਲ ਤਖਤ ਗਿਆ। ਸਮਾਪਤੀ ਹੋਈ, ਧੰਨਾ ਸਿੰਘ ਨੂੰ ਕਹਿੰਦਾ, ਆਪਾਂ ਕਿੱਥੇ ਸੌਣਾ ਹੈ? ਕਿਉਂਕਿ ਜਿਹੜੇ ਸੁਬਾਹ ਗੋਡ ਦੇ ਸੇਵਕ ਆਉਂਦੇ ਨੇ, ਸੇਵਾਦਾਰ ਆਉਂਦੇ ਨੇ, ਉਹਨਾਂ ਦੇ ਦਰਸ਼ਨ ਕਰਨੇ ਹਨ, ਮੈਂ ਦੇਖਣਾ ਹੈ। ਧੰਨਾ ਸਿੰਘ ਤੇ ਉਹ ਗੋਰਾ ਜਰਮਨ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਸੌਂ ਗਏ। ਜਦੋਂ ਸੁਬਾਹ ਹੋਈ, ਅੰਮ੍ਰਿਤ ਵੇਲਾ ਹੋਇਆ, ਗੁਰੂ ਦੇ ਸੇਵਕ ਆਏ ਤੇ ਧੰਨਾ ਸਿੰਘ ਨੇ ਉਸ ਗੋਰੇ ਜਰਮਨ ਨੂੰ ਉਠਾਇਆ। ਗੋਰਾ ਜਰਮਨ ਉੱਠਿਆ ਤੇ ਨਾਲ ਹੀ ਸਿੰਘ ਬਾਲਟੀਆਂ ਲੈ ਕੇ ਦੁੱਧ ਦੀਆਂ ਬਾਲਟੀਆਂ ਨਾਲ ਦਰਬਾਰ ਸਾਹਿਬ ਨੂੰ ਧੋਣ ਦੀ ਸੇਵਾ ਕਰ ਰਹੇ ਸਨ। ਗੋਰੇ ਜਰਮਨ ਨੇ ਆਪਣੀ ਕਮੀਜ਼ ਦੇ ਨਾਲ ਫਰਸ਼ ਸਾਫ਼ ਕੀਤੀ, ਸੇਵਾ ਕੀਤੀ। ਮਹਾਰਾਜ ਜਦੋਂ ਅਕਾਲ ਤਖਤ ਤੋਂ ਆ ਰਹੇ ਸੀ, ਫਿਰ ਉਹਨੇ ਵਾਪਸ ਪਾਲਕੀ ਨੂੰ ਮੋਢਾ ਦਿੱਤਾ। ਮਹਾਰਾਜ ਪ੍ਰਕਾਸ਼ ਹੋਏ ਤੇ ਕੀਰਤਨ ਫਿਰ ਸ਼ੁਰੂ ਹੋਇਆ। ਉਸੇ ਤਰ੍ਹਾਂ ਉਹਦੇ ਹਿਸਾਬ ਦੇ ਨਾਲ ਫਿਰ ਦੁਬਾਰਾ ਕੀਰਤਨ ਜਰਮਨ ਭਾਸ਼ਾ ਦੇ ਵਿੱਚ ਹੀ ਹੋ ਰਿਹਾ ਸੀ। ਸੁਬਾਹ ਤੋਂ ਲੈ ਕੇ kirtan sohila ਸਾਹਿਬ ਦੀ ਬਾਣੀ ਤੱਕ, ਸ਼ਾਮ ਤੱਕ ਉਹ ਉੱਥੇ ਹੀ ਬੈਠਾ ਰਿਹਾ, ਕੀਰਤਨ ਸੁਣਦਾ ਰਿਹਾ। ਤੇ ਸਾਧ ਸੰਗਤ ਜੀ, ਜਾਣ ਵੇਲੇ ਫਿਰ ਉਹ ਕੀ ਕਹਿੰਦਾ ਧੰਨਾ ਸਿੰਘ ਨੂੰ ਕਿ ਮੈਨੂੰ ਇਹ ਤੁਹਾਡੇ ਕੰਕਾਰ ਮਿਲ ਸਕਦੇ ਨੇ, ਮੈਨੂੰ ਕਕਾਰ ਖਰੀਦ ਕੇ ਦਿਓ। ਹੁਣ ਉਹਦੇ ਜਾਣ ਦਾ ਸਮਾਂ ਆਇਆ ਤੇ ਉਹ ਮਹਾਰਾਜ ਵੱਲੋਂ ਬਖਸ਼ੇ ਹੋਏ ਕੰਕਾਰ, ਕਿਰਪਾਨ, ਕੰਘਾ, ਕੜਾ, ਕਛਹਿਰਾ, ਸਾਰੇ ਕੰਕਾਰ ਨਾਲ ਲੈ ਕੇ ਗਿਆ। ਕੁਝ ਸਮਾਂ ਪਿਆ ਤੇ ਥੋੜ੍ਹੇ ਸਮੇਂ ਬਾਅਦ ਡਰਾਈਵਰ ਧੰਨਾ ਸਿੰਘ ਨੇ ਉਸ ਫੈਕਟਰੀ ਦੇ ਵਿੱਚੋਂ ਨੌਕਰੀ ਛੱਡ ਦਿੱਤੀ। ਸਮਾਂ ਬੀਤਿਆ ਤੇ ਚਾਰ ਸਾਲਾਂ ਦੇ ਬਾਅਦ ਉੱਨੀ ਸੌ ਅਠੱਤਰ ਦੇ ਵਿੱਚ ਉਹ ਮਸ਼ੀਨਾਂ ਦੁਬਾਰਾ ਖਰਾਬ ਹੋ ਗਈਆਂ ਤੇ ਉਹਨਾਂ ਨੇ ਫਿਰ ਦੁਬਾਰਾ ਇੰਜੀਨੀਅਰ ਨੂੰ ਬੁਲਾਇਆ। ਜਰਮਨ ਤੋਂ ਇੰਜੀਨੀਅਰ ਆਇਆ ਤੇ ਉਸ ਜਰਮਨ ਤੋਂ ਆਏ ਇੰਜੀਨੀਅਰ ਨੇ ਫਿਰ ਧੰਨਾ ਸਿੰਘ ਨੂੰ ਸੱਦਿਆ। ਧੰਨਾ ਸਿੰਘ ਜਦੋਂ ਫੈਕਟਰੀ ਵਿੱਚ ਪਹੁੰਚਿਆ ਤੇ ਸਾਹਮਣੇ ਇੱਕ ਲੰਬੇ ਕੱਦ ਦਾ ਨਿਹੰਗ ਸਿੰਘ ਖੜ੍ਹਾ ਹੈ, ਸਜਿਆ ਖਾਲਸਾ ਖੜ੍ਹਾ ਹੈ। ਜਾ ਕੇ ਵੇਖਿਆ ਤੇ ਧੰਨਾ ਸਿੰਘ ਨੂੰ ਪਹਿਚਾਣ ਨਹੀਂ ਆਈ। ਫਿਰ ਉਸ ਖਾਲਸੇ ਨੇ ਦੱਸਿਆ ਕਿ ਮੈਂ ਉਹੀ ਹਾਂ ਜੋ ਚਾਰ ਸਾਲ ਪਹਿਲਾਂ ਇੰਜੀਨੀਅਰ ਦੇ ਰੂਪ ਦੇ ਵਿੱਚ ਆਇਆ ਸੀ, ਹੁਣ ਮੈਂ ਖਾਲਸਾ ਸੱਜ ਚੁੱਕਾ ਹਾਂ।
ਧੰਨਾ ਸਿੰਘ ਦੇਖ ਕੇ ਬੜਾ ਹੈਰਾਨ ਹੋਇਆ ਤੇ ਖੁਸ਼ ਵੀ ਹੋਇਆ। ਉਹ ਜਰਮਨ ਗੋਰੇ ਨੂੰ ਖਾਲਸਾ ਸਜਿਆ ਦੇਖ ਕੇ ਧੰਨ ਗੁਰੂ ਰਾਮਦਾਸ ਜੀ ਦਾ ਸੇਵਕ ਬਣ ਗਿਆ, ਸਿੱਖੀ ਸਰੂਪ ਵਿੱਚ ਆ ਗਿਆ। ਚਾਰ ਸਾਲਾਂ ਬਾਅਦ ਫਿਰ ਆਇਆ ਤੇ ਮਸ਼ੀਨਾਂ ਨੂੰ ਉਹਨੇ ਠੀਕ ਕੀਤਾ। ਉੱਨੀ ਸੌ ਅਠੱਤਰ ਦੇ ਵਿੱਚ ਉਹਨਾਂ ਦਾ ਮਿਲਾਪ ਹੋਇਆ। ਸਾਧ ਸੰਗਤ ਜੀ, ਕਿਸੇ ਨੇ ਵੀ ਨਹੀਂ ਉਸ ਗੋਰੇ ਜਰਮਨ ਨੂੰ ਆਖਿਆ ਸੀ ਕਿ ਤੂੰ ਖਾਲਸਾ ਸੱਜ, ਤੂੰ ਤੂੰ ਗੁਰੂ ਦੀ ਵਡਿਆਈ ਕਰ, ਗੁਰੂ ਦਾ ਸਤਿਕਾਰ ਕਰ। ਗੁਰੂ ਆਪਣੀ ਵਡਿਆਈ ਸੰਗਤ ਜੀ ਆਪੇ ਕਰਵਾਉਂਦਾ ਹੈ, ਆਪਣਾ ਸਤਿਕਾਰ ਆਪ ਹੀ ਕਰਵਾਉਂਦਾ ਹੈ, ਆਪ ਹੀ ਕਿਰਪਾ ਕਰਦਾ ਹੈ। ਸੋ ਸਾਧ ਸੰਗਤ ਜੀ, ਇਹ ਅਨੋਖਾ ਕੌਤਕ ਧੰਨ ਗੁਰੂ ਰਾਮਦਾਸ ਜੀ ਦੇ ਦਰ ਤੇ ਵਰਤਿਆ। ਸ਼੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਝਿਮ ਝਿਮ ਵਰਸੇ ਅੰਮ੍ਰਿਤ ਧਾਰਾ, ਜਿੱਥੇ ਅੰਮ੍ਰਿਤ ਦੀ ਧਾਰਾ ਵਰਸਦੀ ਹੈ। ਧੰਨ ਗੁਰੂ ਰਾਮਦਾਸ ਸਰੋਵਰ ਵਿੱਚ ਇਸ਼ਨਾਨ ਕਰਕੇ ਕਈਆਂ ਦੇ ਜੀਵਨ ਬਦਲ ਗਏ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ ਅਤੇ ਹੋਈਆਂ ਗਲਤੀਆਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।